ਕਹਿੰਦੇ ਇੱਕ ਵਾਰੀ ਰਾਜਾ ਆਪਣੇ ਸਿਪਾਹੀਆਂ ਦੇ ਨਾਲ ਗਰਮੀ ਦੇ ਦਿਨਾਂ 'ਚ ਕਿਤੇ ਚਲਾ ਜਾਏ, ਘੋੜੇ ਤੇ ਨੇ, 8-10 ਬੰਦੇ ਨਾਲ ਨੇ, ਪਰ ਦੁਪਹਿਰ ਦੇ ਸਮੇਂ ਪਾਣੀ ਉਹਨਾਂ ਦੇ ਕੋਲ ਜ਼ਰੂਰ ਸੀ, ਪਾਣੀ ਇੰਨਾ ਗਰਮ ਸੀ ਕਿ ਉਹ ਪੀਣ ਦੇ ਯੋਗ ਹੈ ਹੀ ਨਹੀਂ ਸੀ। ਲੰਘਦੇ ਲੰਘਦੇ ਅੱਗੇ ਇੱਕ ਖੂਹ ਆਇਆ। ਜ਼ਿਮੀਂਦਾਰ ਖੂਹ ਤੋਂ ਇੱਕ ਪਾਸੇ ਹੋ ਕੇ ਕਿੱਕਰ ਦੀ ਛਾਂ ਦੇ ਥੱਲੇ ਸੁੱਤਾ ਹੋਇਆ। ਛਾਵੇਂ ਉਹਨੂੰ ਭੱਜ ਕੇ ਇੱਕ ਸਿਪਾਹੀ ਗਿਆ, ਜਾ ਕੇ ਕਹਿੰਦਾ ਕਿ ਸਰਦਾਰ ਜੀ, ਰਾਜਾ ਆਇਆ ਹੈ। ਪਾਣੀ ਰਾਜੇ ਨੇ ਵੀ ਪੀਣਾ ਹੈ ਤੇ ਪਾਣੀ ਘੋੜਿਆਂ ਨੇ ਵੀ ਪੀਣਾ, ਪਾਣੀ ਜਿਹੜੇ 10-12 ਨਾਲ ਸਿਪਾਹੀ ਨੇ, ਇਹਨਾਂ ਵੀ ਪੀਣਾ ਹੈ। ਹੁਣ ਸਰਦਾਰ ਜੀ ਕਹਿੰਦੇ, ਜੱਟ ਜ਼ਿਮੀਂਦਾਰ ਸੀ, ਉਹ ਕਹਿੰਦਾ, ਜੋਗ ਤੇ ਮੈਂ ਘਰੇ ਛੱਡ ਆਇਆ, ਬਲਦ ਤੇ ਹੈ ਨਹੀਂ, ਪਰ ਕੋਈ ਨਹੀਂ, ਜੇ ਪਾਣੀ ਪੀਣ ਆਏ ਤਾਂ ਫਿਰ ਖਾਲੀ ਥੋੜ੍ਹੀ ਜਾਣਾ ਹੈ। ਬਲਦਾਂ ਦੀ ਥਾਂ ਤੇ ਕਹਿੰਦੇ ਕੋਈ ਨਹੀਂ, ਮੈਂ ਖੂਹ ਨੂੰ ਗੇੜਦਾ। ਆਪ ਅੱਗੇ ਲੱਗਿਆ ਜੀ, ਉਹਨੇ ਖੂਹ ਨੂੰ ਘੁਮਾਇਆ, ਗੇੜਿਆ ਤੇ ਹਰਟਾਂ ਦਾ ਪਾਣੀ ਠੰਡਾ। ਰਾਜੇ ਨੇ ਪੀਤਾ, ਸਾਰੇ ਨੇ ਪੀਤਾ, ਘੋੜੇ ਬੜੇ ਖੁਸ਼, ਘੋੜਿਆਂ ਨੇ ਪੀ ਲਿਆ। ਔਰ ਰਾਜਾ ਇੰਨਾ ਖੁਸ਼, ਰਾਜਾ ਕਹਿ ਗਿਆ ਕਿ ਦੇਖ, ਤੂੰ ਅੱਜ ਪਾਣੀ ਪਿਆਇਆ ਨਾ, ਬੜੀ ਸੇਵਾ ਕੀਤੀ। ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਪਵੇ ਨਾ, ਬਸ ਇੱਕ ਵਾਰੀ ਮੇਰੇ ਕੋਲ ਆ ਜਾਈਂ ਤੇ ਫਿਰ ਮੈਂ ਜਾਣਾਂ ਤੇ ਕੰਮ ਜਾਣੇ। ਹੁਣ ਜ਼ਿਮੀਂਦਾਰ ਕਹਿੰਦਾ, ਚਲੋ ਰੱਬ ਦੀ ਕਿਰਪਾ, ਜੇ ਕਿਤੇ ਕਦੇ ਕੰਮ ਪਿਆ ਤੇ ਆ ਵੀ ਜਾਵਾਂਗਾ। ਕਹਿੰਦੇ ਸਮਾਂ ਇਵੇਂ ਦਾ ਆਇਆ, ਕਣਕ ਵੱਢਣ ਤੋਂ ਪਹਿਲੋਂ ਦਾ ਸਮਾਂ ਇਵੇਂ ਦਾ ਹੁੰਦਾ ਹੈ ਕਿ ਆਮ ਤੌਰ ਤੇ ਤੂੜੀ ਉਦੋਂ ਖਤਮ ਹੋ ਜਾਂਦੀ, ਪਰਾਲੀ ਵੀ ਕਈਆਂ ਤੋਂ ਖਤਮ ਹੋ ਜਾਂਦੀ ਹੈ। ਇਹ ਰਾਜੇ ਦੇ ਕੋਲ ਗਿਆ, ਪੱਲੀ ਇਹਨੇ ਫੜੀ, ਵਿੱਚੋਂ ਤੂੜੀ ਡਿੱਗਦੀ ਜਾਏ, 8-10 ਪੱਲੀਆਂ ਫੜੀਆਂ ਹੋਈਆਂ। ਸੰਤਰੀ ਨੇ ਜਦੋਂ ਕਿਹਾ ਕਿ ਮੈਂ ਫਲਾਣੀ ਥਾਂ ਤੋਂ ਆਇਆ, ਰਾਜੇ ਨੇ ਕਿਹਾ ਸੀ ਮੇਰੇ ਕੋਲ ਆਈਂ ਕੰਮ ਹੋਏ ਤੇ। ਹੁਣ ਉਹ ਕਹਿੰਦਾ ਵੀ ਰਾਜੇ ਕੋਲ ਤੂੰ ਜਾਣਾ ਹੈ ਕਿਤੇ, ਕੱਪੜੇ ਦੇਖੋ ਉਵੇਂ ਦੇ, ਹੁਣ ਕੰਮ ਵਾਲੇ ਕੱਪੜੇ ਉਵੇਂ ਦੇ ਹੁੰਦੇ ਨੇ ਨਾ। ਹੱਥ 'ਚ ਤੰਗਲੀ ਫੜੀ, ਪੱਲੀ ਫੜੀ। ਕਹਿੰਦੇ, ਤੂੰ ਚੱਲਿਆ ਕਿੱਥੇ ਹੈ? ਰਾਜੇ ਕੋਲ ਜਾਣਾ ਤੇ ਰਾਜੇ ਕੋਲ ਕੰਮ ਕੀ, ਕੰਮ ਤੇ ਦੱਸ। ਕਹਿੰਦੇ ਰਾਜੇ ਕੋਲ ਜਾਣਾ, ਉਹਨੇ ਕਿਹਾ ਸੀ ਕੰਮ ਹੋਏਗਾ ਤੇ ਮੇਰੇ ਕੋਲ ਆਈਂ। ਕਹਿੰਦੇ ਕੋਈ ਨਹੀਂ, ਤੂੰ ਦੱਸ, ਹੋ ਸਕਦਾ ਅਸੀਂ ਤੇਰਾ ਪਹਿਲੋਂ ਕਰ ਦਈਏ, ਰਾਜੇ ਕੋਲ ਜਾਣ ਦੀ ਲੋੜ ਹੀ ਨਾ ਪਵੇ। ਉਹ ਕਹਿੰਦਾ ਮੈਂ ਰਾਜੇ ਕੋਲ ਚੱਲਿਆ, ਕੋਈ 8-10 ਪੰਡਾਂ ਤੂੜੀ ਦੀਆਂ ਦੇ ਦੇ, ਮੇਰੇ 15 ਦਿਨ ਨਿਕਲ ਜਾਣਗੇ, ਓਨੇ ਚਿਰ ਨੂੰ ਨਵੀਂ ਆ ਜਾਏਗੀ। ਔਰ ਜਿਹੜੇ ਕਿ ਮੰਤਰੀ ਸਨ, ਉਹਨਾਂ ਨੇ ਪਿਆਰ ਦੇ ਨਾਲ ਸਮਝਾਇਆ ਵੀ ਦੇਖੋ, ਏਡੇ ਵੱਡੇ ਰਾਜੇ ਦੇ ਕੋਲ ਜਦੋਂ ਕੁਛ ਮੰਗਣ ਜਾਣਾ ਹੋਵੇ ਨਾ, ਫਿਰ ਇੰਨੀ ਛੋਟੀ ਜਿਹੀ ਚੀਜ਼ ਮੰਗਣੀ, ਇਹ ਤੇ ਰਾਜੇ ਦੀ ਬੜੀ ਵੱਡੀ ਤੋਹੀਨ ਇਹਦੇ 'ਚ। ਔਰ ਕਿਤੇ ਨਾ ਕਿਤੇ ਹੁੰਦਾ ਇਸੇ ਤਰ੍ਹਾਂ ਕਿ ਏਡਾ ਵੱਡਾ ਜਿਹੜਾ ਪਾਤਸ਼ਾਹਾਂ ਦਾ ਪਾਤਸ਼ਾਹ ਸਤਿਗੁਰੂ ਜੀ, ਅਸੀਂ ਆ ਕੇ ਅੱਜ ਤੱਕ ਸਾਡੀ ਉਹ ਮੰਗਾਂ ਹੀ ਨਹੀਂ ਖਤਮ ਹੋਈਆਂ ਜੀ।
ਕਿਉਂਕਿ ਨਾ ਹੀ ਖਤਮ ਹੋਣੀਆਂ ਨੇ। ਕਦੇ ਧੀ ਪੁੱਤਰ ਮਿਲ ਜੇ, ਕਦੇ ਫਿਰ ਉਹਨਾਂ ਦੇ ਅੱਗੇ ਦੋਹਤੇ ਪੋਤੇ ਆ ਜਾਣ, ਕਦੇ ਉਹਨਾਂ ਨੂੰ ਨੌਕਰੀ ਮਿਲ ਜੇ, ਕਦੇ ਇਹਦਾ ਵਿਆਹ ਹੋ ਜੇ, ਕਦੇ ਇਹਦਾ ਘਰ ਬਣ ਜੇ, ਕਦੇ ਮੇਰਾ ਘਰ ਬਣ ਜੇ। ਇਹ ਤਾਂ ਮੰਗਾਂ ਚੱਲਦੇ ਹੀ ਰਹਿਣੇ ਨੇ ਨਾ। ਹੁਣ ਜਿੱਡਾ ਵੱਡਾ ਉਹਨਾਂ ਨੇ ਸਮਝਾਇਆ ਕਿ ਰਾਜਾ ਹੈ, ਜੇ ਮੰਗਣ ਹੀ ਆਇਆ ਤਾਂ ਕੋਈ ਵੱਡੀ ਮੰਗ ਮੰਗ। ਜੇ ਰਾਜੇ ਨੇ ਕਿਹਾ ਸੀ ਤੂੰ ਇੱਕ ਵਾਰੀ ਆ ਜਾਈਂ, ਤੂੰ ਜਿੱਥੇ 8-10 ਪੰਡਾਂ ਤੂੜੀ ਦੀਆਂ ਮੰਗਣ ਆਇਆ, ਜੇ ਤੂੰ 8-10 ਕਿੱਲੇ ਜ਼ਮੀਨ ਦੇ ਮੰਗ ਲਵੇਂ ਕਿ ਦੁਬਾਰੇ ਦੁਬਾਰੇ ਮੰਗਣਾ ਤੇ ਨਾ ਪਵੇ। ਤੇ ਜੇ ਆਪਣੇ ਸਮਰੱਥ ਗੁਰੂ ਕੋਲੋਂ ਮੰਗਣ ਆਇਆ ਤੇ ਫਿਰ ਸਤਿਗੁਰੂ ਜੀ ਸਮਝਾਉਂਦੇ ਵੀ ਨੇ ਕਿ ਮੰਗਣਾ ਬੜਾ ਚੰਗਾ, ਪਰ ਤੈਨੂੰ ਮੰਗਣ ਦੀ ਜਾਚ ਤੇ ਆ ਜੇ ਨਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਤੇ ਫਿਰ ਜਿਨ੍ਹਾਂ ਨੂੰ ਮੰਗਣਾ ਆ ਜਾਂਦਾ ਨਾ ਜੀ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦਾ ਕੁੰਡਾ ਆਪਣੇ ਮਨ ਉੱਤੇ ਰੱਖ ਲਿਆ, ਫਿਰ ਉਹ ਮੰਗ ਇੱਕੋ ਹੀ ਮੰਗਦੇ ਨੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਹੁਣ ਦੇਖੋ, ਆਪਾਂ ਫਿਰ ਕਵਾਂਗੇ ਕਿ ਗੱਲ ਤੇ ਸੁੱਖਾਂ ਦੀ ਹੁੰਦੀ ਸੀ ਕਿ ਸੁੱਖ ਮਿਲਣੇ ਚਾਹੀਦੇ ਨੇ, ਤਾਂ ਭਾਈ ਸਾਹਿਬ ਫਿਰ ਕਹਿੰਦੇ ਨੇ ਨਾਮ ਮੰਗੋ। ਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਭਾਈ ਜੇ ਤੈਨੂੰ ਸੁੱਖ ਚਾਹੀਦੇ ਨੇ ਨਾ, ਤੇ ਸਾਰੇ ਸੁੱਖਾਂ ਦਾ ਦਾਤਾ ਮੇਰੇ ਗੁਰੂ ਦਾ ਨਾਮ ਹੀ ਹੈ। ਮੇਰਾ ਦਾਤਾ ਗੁਰੂ ਹੈ, ਉਹ ਸਾਰੇ ਸੁੱਖਾਂ ਦਾ ਦਾਤਾ ਹੈ। ਇੱਕ ਨਾਮ ਦੀ ਦਾਤ ਤੂੰ ਮੰਗ ਲੈ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ। ਤੇ ਫਿਰ ਇਹ ਸਾਰੇ ਸੁੱਖ ਕਿੱਥੋਂ ਮਿਲਣਗੇ ਜੀ? ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਸੁਖ ਹੋਏ। ਤੂੰ ਸਿਮਰਨ ਮੰਗ, ਨਾਮ ਮੰਗ, ਇਹਦੇ ਵਿੱਚੋਂ ਸੁੱਖ ਤੇ ਤੈਨੂੰ ਆਪਣੇ ਆਪ ਹੀ ਮਿਲਦੇ ਰਹਿਣਗੇ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ। ਦੇਖੋ, ਜਦੋਂ ਗੁਰੂ ਤੋਂ ਮੰਗਣਾ ਹੋਵੇ ਨਾ, ਇੱਕ ਮੰਗਣ ਦਾ ਢੰਗ ਤੇ ਤਰੀਕਾ ਜੁਗਤ ਗੁਰੂ ਸਾਹਿਬ ਨੇ ਦੱਸੀ ਹੈ। ਫਿਰ ਮੰਗਣਾ ਵੀ ਕਿਵੇਂ ਹੋਏ? ਕਹਿੰਦੇ ਇੱਕ ਵਾਰੀ ਇਸੇ ਤਰ੍ਹਾਂ ਦਾ ਇੱਕ ਹੈ ਤੇ ਉਹ ਦੁਕਾਨਦਾਰ, ਵੱਡੀ ਦੁਕਾਨ ਹੈ, ਉਹਨੇ ਬੜੀਆਂ ਥਾਵਾਂ ਤੇ ਗਿਆ। ਕਿਸੇ ਪੰਡਤ ਨੇ ਕਿਹਾ ਕਿ ਅੱਗੇ ਮਿਰਚਾਂ ਲਟਕਾਇਆ ਕਰ, ਦੋ ਨਿੰਬੂ ਬੰਨਿਆ ਕਰ, ਸਾਰਾ ਕੁਝ ਉਹਨੇ ਕੀਤਾ, ਕਰਕੇ ਵੇਖ ਲਿਆ, ਪਰ ਕੰਮ ਉਹਦਾ ਚੱਲਣ ਦੀ ਬਜਾਏ ਦਿਨੋਂ ਦਿਨ ਘਾਟੇ ਵਿੱਚ ਜਾਂਦਾ ਜਾਏ। ਔਰ ਦੇਖੋ, ਜਿਨ੍ਹਾਂ ਨੇ ਫਿਰ ਇਹ ਵੀ ਦੀ ਮੰਗ ਵੀ ਮੰਗਣੀ ਹੁੰਦੀ, ਉਹ ਹਰ ਥਾਂ ਤੇ ਜਾਂਦੇ ਨੇ ਜੀ। ਕਹਿੰਦੇ ਇਹ ਸੇਠ ਨੂੰ ਜਿਵੇਂ ਜਿਵੇਂ ਕਿਸੇ ਨੇ ਦੱਸਿਆ, ਇੱਕ ਦਿਨ ਘੁੰਮਦਾ ਘੁੰਮਾਉਂਦਾ ਇੱਕ ਥਾਂ ਤੇ ਪਹੁੰਚ ਗਿਆ ਜਿੱਥੇ ਫਕੀਰ ਬੈਠਾ ਹੋਇਆ ਹੈ। ਤਨ ਦੇ ਉੱਤੇ ਕੱਪੜੇ ਕੋਈ ਨਹੀਂ ਪਾਏ, ਇੱਕ ਲੰਗੋਟ ਬੰਨਿਆ ਹੋਇਆ, ਇੱਕ ਗੋਲ ਗੜਵਾ ਰੱਖਿਆ, ਪਾਣੀ ਉਹਦੇ ਚ ਢੱਕ ਕੇ ਰੱਖਿਆ ਹੋਇਆ। ਤੇ ਉਸ ਫਕੀਰ ਦੇ ਕੋਲ ਜਾ ਕੇ ਬਹਿ ਗਿਆ ਕਿ ਫਕੀਰ ਬਾਬਾ, ਕੋਈ ਉਪਦੇਸ਼ ਹੀ ਦੇ ਦੇ।
ਕਿ ਮੇਰਾ ਕਾਰੋਬਾਰ ਨਹੀਂ ਚੱਲਦਾ, ਜਿਹਦੇ ਨਾਲ ਮੇਰਾ ਕਾਰੋਬਾਰ ਚੱਲ ਜੇ, ਕੋਈ ਮੰਤਰ ਹੀ ਦੇ ਦੇ। ਕਹਿੰਦਾ ਫਕੀਰ ਬੰਦ ਅੱਖਾਂ ਚੁੱਪ ਕਰਕੇ ਸੁਣਦਾ ਰਿਹਾ, ਕੁਝ ਨਹੀਂ ਬੋਲਿਆ। ਇਹਨੇ ਦੁਬਾਰੇ ਫਿਰ ਕਿਹਾ ਕਿ ਬਾਬਾ, ਮੇਰਾ ਕਾਰੋਬਾਰ ਨਹੀਂ ਚੱਲਦਾ, ਕੋਈ ਉਪਦੇਸ਼ ਦੇ ਜਿਹਦੇ ਨਾਲ ਕਾਰੋਬਾਰ ਚੱਲ ਜੇ। ਕਿਉਂਕਿ ਅਸਲ ਵਿੱਚ ਉਪਦੇਸ਼ ਲੈਣ ਤੇ ਆਇਆ ਨਹੀਂ ਨਾ, ਲੈਣ ਤੇ ਕਾਰੋਬਾਰ ਆਇਆ ਕਿ ਮੈਨੂੰ ਕਾਰੋਬਾਰ ਮਿਲ ਜੇ। ਕਹਿੰਦੇ ਫਕੀਰ ਨੂੰ ਤਰਸ ਆਇਆ, ਉਹਨੇ ਫਿਰ ਅੱਖਾਂ ਖੋਲ੍ਹੀਆਂ ਤੇ ਅੱਖਾਂ ਖੋਲ੍ਹ ਕੇ ਇੱਕੋ ਗੱਲ ਕਹਿੰਦਾ ਕਿ ਦੇਖ ਸੇਠ, ਜੇ ਤੂੰ ਚਾਹੁੰਦਾ ਕਿ ਮੇਰੇ ਕਾਰੋਬਾਰ ਦੇ ਵਿੱਚ ਬਰਕਤ ਪਵੇ ਤੇ ਇੱਕ ਗੱਲ ਚੇਤੇ ਰੱਖੀਂ, ਸਭ ਤੋਂ ਪਹਿਲੀ ਗੱਲ ਤੇ ਇਹ ਕਿ ਅੱਜ ਤੋਂ ਘੱਟ ਤੋਲਣਾ ਬੰਦ ਕਰ ਦੇ। ਹੁਣ ਜਦੋਂ ਇਹ ਗੱਲ ਕਹੀ ਕਿ ਘੱਟ ਤੋਲਣਾ ਤੂੰ ਬੰਦ ਕਰ ਦੇ, ਸੇਠ ਸੀ ਜਿਹੜਾ ਪੈਰਾਂ ਤੋਂ ਲੈ ਕੇ ਸਿਰ ਤੱਕ ਕੰਬ ਗਿਆ ਜੀ ਕਿ ਇਹਨੂੰ ਕਿਵੇਂ ਪਤਾ ਮੈਂ ਘੱਟ ਤੋਲ ਕੇ ਦੇਣਾ। ਸੇਠ ਨੂੰ ਤਾਂ ਪਤਾ ਸੀ ਨਾ ਕਿ ਮੈਂ ਕਰਨਾ ਹੇਰਾ ਫੇਰੀ, ਲੋਕਾਂ ਨੂੰ ਪਤਾ ਵੀ ਕੋਈ ਨਹੀਂ ਲੱਗਦਾ। ਆਪਣੇ ਕੰਡੇ ਦਾ, ਤਰਾਜੂ ਦਾ ਹਿਸਾਬ ਕਿਤਾਬ ਵੀ ਐਵੇਂ ਦਾ ਰੱਖਿਆ ਹੋਇਆ ਹੈ ਕਿ ਜੇ 5 ਕਿਲੋ ਤੋਲ ਕੇ ਦੇਣਾ ਤੇ ਉਹਦੇ ਵਿੱਚੋਂ ਜ਼ਿਆਦਾ ਨਹੀਂ ਤਾਂ ਅੱਧਾ ਕਿਲੋ ਤੇ ਬਚਾ ਹੀ ਲੈਣਾ, ਤੇ ਤੋਲ ਕੇ ਘੱਟ ਮੈਂ ਤਾਂ ਦੇਣਾ, ਮੈਨੂੰ ਪੈਸੇ ਬਚਣ, ਬਚਦੇ ਫਿਰ ਕੋਈ ਨਹੀਂ। ਉਹਨੇ ਕਿਹਾ ਇੱਕ ਤੇ ਪਹਿਲਾ ਕੰਮ ਇਹ ਕਰ, ਉਹ ਤਾਂ ਵੈਸੇ ਸੁਭਾਵਿਕ ਹੈ ਨਾ, ਪਤਾ ਹੀ ਹੁੰਦਾ ਕਿ ਇਹ ਆਮ ਦੁਕਾਨਦਾਰ ਫਿਰ ਐਵੇਂ ਦਾ ਕਰਦੇ ਨੇ ਕੰਮ। ਪਹਿਲੀ ਗੱਲ, ਘੱਟ ਤੋਲ ਕੇ ਨਾ ਦਈਂ ਕਿਸੇ ਨੂੰ। ਦੂਜੀ ਗੱਲ ਇਹ ਹੈ ਕਿ ਜਦੋਂ ਤੋਲ ਕੇ ਦਵੇਂ ਤੇ ਉਦੋਂ ਤੂੰ ਵਾਹਿਗੁਰੂ ਵਾਹਿਗੁਰੂ, ਜਿੰਨੀ ਵਾਰੀ ਤੋਲੇ, ਤੋਲਣ ਲੱਗਿਆ ਵਾਹਿਗੁਰੂ ਕਹਿ ਕੇ ਤੋਲ ਕੇ ਦੇਈਂ। ਕੰਮ ਤੇ ਔਖਾ ਨਾ ਭੁੱਲਦਾ, ਉੱਥੇ ਵਾਹਿਗੁਰੂ ਭੁੱਲਦਾ ਹੈ। ਜਿੱਥੇ ਹੇਰਾ ਫੇਰੀ ਕਰਨੀ ਹੋਵੇ ਕਿ ਮੈਂ ਤੋਲਣਾ ਹੀ ਘੱਟ, ਉੱਥੇ ਵਾਹਿਗੁਰੂ ਕਿੱਥੇ ਚੇਤੇ ਆਏਗਾ? ਜਿੱਥੇ ਵਾਹਿਗੁਰੂ ਚੇਤੇ ਆ ਜਾਏ, ਫਿਰ ਸੱਚ ਉੱਤੇ ਬੰਦਾ ਘੱਟ ਤੋਲ ਹੀ ਨਹੀਂ ਸਕਦਾ। ਦੋਵੇਂ ਗੱਲਾਂ ਕਹਿ ਦਿੱਤੀਆਂ, ਘੱਟ ਨਹੀਂ ਤੋਲਣਾ ਤੇ ਵਾਹਿਗੁਰੂ ਕਹਿ ਕੇ ਤੋਲਣਾ ਜਦੋਂ ਤੋਲੇ। ਇਹ 2-4 ਦਿਨ ਇਸੇ ਤਰ੍ਹਾਂ ਨੇ ਕੀਤਾ, ਹੌਲੀ ਹੌਲੀ ਸੁਭਾਅ ਬਣ ਗਿਆ ਜੀ। ਜਿਵੇਂ ਤੋਲੇ ਉਵੇਂ ਵਾਹਿਗੁਰੂ, ਜੋ ਕੁਛ ਤੋਲ ਕੇ ਦੇ ਵਾਹਿਗੁਰੂ। ਦਿਨ ਚੱਲਦੇ ਗਏ, 2-4 ਸਾਲਾਂ ਦੇ ਵਿੱਚ ਇੰਨਾ ਅਮੀਰ ਕਹਿੰਦੇ ਉਹ ਬਣਿਆ ਕਿ ਹੋਲਸੇਲ ਦੀ ਵੱਡੀ ਦੁਕਾਨ ਉਹਨੇ ਪਾਈ ਹੈ, ਦੁਕਾਨਦਾਰ ਉੱਥੋਂ ਸੌਦਾ ਲੈਣ ਆਉਂਦੇ ਨੇ। ਔਰ ਉਹਨੇ ਆਪਣੇ ਜਿਹੜੇ ਛੋਟੇ ਵੱਟੇ ਨੇ, 50, 25 ਗ੍ਰਾਮ ਤੋਂ ਲੈ ਕੇ 200 ਗ੍ਰਾਮ ਤੱਕ ਦੇ, ਅੱਧਾ ਕਿਲੋ ਤੱਕ ਦੇ, ਉਹਨੇ ਸਾਰੇ ਸੋਨੇ ਦੇ ਬਣਾ ਲਏ ਜੀ। ਵੈਸੇ ਸੋਨੇ ਦੇ ਵੱਟਿਆਂ ਨਾਲ ਕੋਈ ਤੋਲ ਕੇ ਦਿੰਦਾ ਤੇ ਕੋਈ ਨਹੀਂ, ਪਰ ਇਹ ਸਮਝਣ ਵਾਸਤੇ ਕਿ ਉਹਨੇ ਸੋਨੇ ਦੇ ਵੱਟੇ ਬਣਾ ਲਏ, ਉਹਦੇ ਘਰ ਬੜਾ ਵੱਡਾ ਬਣ ਗਿਆ, ਦੁਕਾਨ ਬੜੀ ਵੱਡੀ ਬਣ ਗਈ। ਸਭ ਲੋਕਾਂ ਦੇ ਵਿੱਚ ਉਹਦੀ ਚਰਚਾ ਸੀ ਕਿ ਇੰਨਾ ਇਹਨੂੰ ਇੰਨੀ ਆਮਦਨ ਹੈ ਕਿ ਇਹਨੇ ਸੋਨੇ ਦੇ ਵੱਟੇ ਬਣਾਏ ਹੋਏ ਨੇ। ਜਦੋਂ ਵੱਡਾ ਘਰ ਬਣਾ ਗਿਆ, 5-7 ਸਾਲ ਲੰਘ ਗਏ, ਕਾਰੋਬਾਰ ਚੰਗਾ ਸੋਹਣਾ ਚੱਲ ਗਿਆ। ਉਹ ਸਾਧੂ ਨੂੰ ਫਿਰ ਇੱਕ ਦਿਨ ਯਾਦ ਆਇਆ, ਉਹ ਸੇਠ ਨੂੰ ਯਾਦ ਆਇਆ ਕਿ ਇਹ ਬਚਨ ਤੇ ਸਾਧੂ ਦੇ ਸਨ।
ਤੇ ਜਿਹੜੇ ਸਾਧੂ ਦੇ ਬਚਨਾਂ ਕਰਕੇ ਇੰਨਾ ਕੁਛ ਮਿਲਿਆ, ਇੱਕ ਵਾਰੀ ਜਾ ਕੇ ਦਰਸ਼ਨ ਤੇ ਕਰਨੇ ਚਾਹੀਦੇ ਨੇ। ਉਹ ਸਾਧੂ ਦੇ ਕੋਲ ਫਿਰ ਗਿਆ, ਜਾ ਕੇ ਬੈਠਾ, ਉਸੇ ਤਰ੍ਹਾਂ ਹੱਥ ਜੋੜੇ ਨੇ ਤੇ ਕਹਿੰਦੇ, ਬਾਬਾ, ਅੱਜ ਕੋਈ ਉਪਦੇਸ਼ ਦੇ, ਪਹਿਲੋਂ ਤੂੰ ਕਿਰਪਾ ਕੀਤੀ, ਉਪਦੇਸ਼ ਦਿੱਤਾ ਤੇ ਕੰਮ ਬੜਾ ਚੱਲ ਗਿਆ। ਹੁਣ ਸਾਧੂ ਕਹਿੰਦਾ, ਤੈਨੂੰ ਕੰਮ ਚਾਹੀਦਾ ਸੀ, ਕੰਮ ਤੇਰਾ ਚੱਲ ਗਿਆ, ਹੁਣ ਉਪਦੇਸ਼ ਕੀ ਕਰਨਾ? ਉਹ ਸੇਠ ਕਹਿੰਦਾ ਕਿ ਹੁਣ ਸੱਚ ਹੈ ਕਿ ਮੈਨੂੰ ਕੰਮ ਨਹੀਂ, ਹੁਣ ਉਪਦੇਸ਼ ਚਾਹੀਦਾ ਕਿ ਜਿਹਦੇ ਨਾਲ ਮੇਰੇ ਅੰਦਰ ਦਾ ਵੀ ਸੁਧਾਰ ਹੋਏ, ਬਾਹਰ ਦੇ ਸੁੱਖ ਤੇ ਮਿਲ ਗਏ ਨੇ, ਅੰਦਰ ਦਾ ਵੀ ਸੁੱਖ ਮਿਲੇ। ਔਰ ਉਸ ਸੇਠ ਨੂੰ ਕਹਿ ਦਿੱਤਾ ਫਕੀਰ ਨੇ ਕਿ ਦੇਖ, ਜੇ ਸੁੱਖ ਚਾਹੁੰਦਾ ਨਾ, ਫਿਰ ਇਹ ਜਿਹੜੇ ਸੋਨੇ ਦੇ ਵੱਟੇ ਤੂੰ ਵਿਖਾਉਣ ਆਇਆ ਕਿ ਤੁਹਾਡੀ ਕਿਰਪਾ ਨਾਲ ਬਣੇ ਨੇ, ਕਹਿੰਦੇ ਸੋਨੇ ਦੇ ਵੱਟੇ ਫੜ ਤੇ ਉਹ ਸਾਹਮਣੇ ਨਦੀ ਦੇ ਵਿੱਚ ਸੁੱਟ ਆ। ਇਹ ਕੰਮ ਬੜਾ ਹੀ ਔਖਾ ਹੈ ਜੀ, ਸੋਨੇ ਨੂੰ ਮਿੱਟੀ ਦੀ ਤਰ੍ਹਾਂ ਸਮਝਣਾ। ਇੱਥੇ ਉਦਾਹਰਨ ਇਹ ਹੈ ਕਿ ਉਹਨੂੰ ਜਾ ਕੇ ਨਦੀ ਦੇ ਵਿੱਚ ਸੁੱਟਿਆ ਇੱਕ ਵਾਰੀ ਤੇ ਉਹ ਹੁਣ ਕੰਬ ਗਿਆ ਕਿ ਏਡੀ ਮਿਹਨਤ ਕਰਕੇ ਬਣਾਏ ਨੇ ਤੇ ਕਿਵੇਂ ਸੁੱਟ ਦਿਆਂ। ਪਰ ਫਿਰ ਉਹਨੇ ਸੋਚਿਆ ਕਿ ਇਹਦੇ ਬਚਨਾਂ ਕਰਕੇ ਮਿਲੇ ਨੇ, ਜੇ ਇਹ ਕਹਿੰਦਾ ਸੁੱਟ ਆ ਤੇ ਇਹਦੇ 'ਚ ਵੀ ਹੋ ਸਕਦਾ ਭਲਾ ਹੀ ਹੋਵੇ। ਹੁਣ ਉਹਦੇ ਵਿੱਚੋਂ ਜਿਹੜੀ ਸਿੱਖਿਆ ਮਿਲਣੀ, ਦੇਖੋ ਫਿਰ ਬੇਨਤੀ ਕਰਾਂ, ਸੋਨੇ ਦੇ ਵੱਟੇ ਔਰ ਕਰਿਆਨੇ ਦੀ ਦੁਕਾਨ ਵਾਲੇ ਖਾਸ ਕਰਕੇ, ਇਹ ਕਦੇ ਹੁੰਦਾ ਤਾਂ ਨਹੀਂ ਕੋਈ ਬਣਾਵੇ। ਪਰ ਉਹਨੇ ਕਹਿੰਦੇ ਉਹ ਜਿਹੜੇ ਸਾਧੂ ਦੇ ਬਚਨ ਮੰਨੇ, ਉਹ ਜਾ ਕੇ ਜਿਹੜੇ ਤਿੰਨ ਚਾਰ ਵੱਟੇ ਸੀ ਸੋਨੇ ਦੇ, ਉਹ ਨਦੀ 'ਚ ਸੁੱਟ ਆਇਆ। ਸੁੱਟ ਕੇ ਵਾਪਸ ਚਲਾ ਗਿਆ। ਅੰਦਰੋਂ ਥੋੜ੍ਹਾ ਥੋੜ੍ਹਾ ਉਹਨੂੰ ਦੁੱਖ ਤੇ ਹੈ, ਪਰ ਫਿਰ ਸੋਚਦਾ ਕਿ ਸਾਧੂ ਦੇ ਬਚਨਾਂ ਕਰਕੇ ਮਿਲਿਆ ਸੀ, ਕੋਈ ਨਹੀਂ, ਜਿਹਨੇ ਕਹਿ ਦਿੱਤਾ ਤੇ ਜਾਂਦੇ ਨੇ ਤੇ ਜਾਣ ਦੇ, ਹੋਰ ਬਣ ਜਾਣਗੇ। ਇਹ ਵਾਪਸ ਗਿਆ ਤੇ ਉੱਧਰੋਂ ਕਹਿੰਦੇ ਤੀਜੇ ਚੌਥੇ ਦਿਨ ਬਾਅਦ ਨਦੀ ਤੋਂ ਪਾਰ ਕੁਝ ਦੁਕਾਨਦਾਰ ਆਉਂਦੇ ਨੇ। ਉਹ ਜਦੋਂ ਬੇੜੀ ਤੋਂ ਉਤਰੇ ਤੇ ਪੈਰਾਂ ਦੇ ਥੱਲੇ ਉਹਨਾਂ ਨੂੰ ਕੁਝ ਚੁੱਭਿਆ, ਕਿਉਂਕਿ ਰੋਜ਼ ਦੇ ਆਉਣ ਜਾਣ ਵਾਲੇ ਸਨ, ਅੱਗੇ ਤੇ ਰੇਤ ਹੁੰਦੀ ਸੀ ਤੇ ਅੱਜ ਕੀ ਚੁੱਭਿਆ। ਕਹਿੰਦੇ ਜਦੋਂ ਥੱਲੇ ਚੁੱਕ ਕੇ ਦੇਖਿਆ ਤਾਂ ਸੋਨੇ ਦਾ ਵੱਟਾ। ਹੋਰ ਟੋਹ ਕੇ ਦੇਖਿਆ ਤੇ ਉਹ ਤਿੰਨ ਚਾਰ ਵੱਟੇ ਸਾਰੇ ਮਿਲ ਗਏ। ਇੱਕ ਵਾਰੀ ਤਾਂ ਖੁਸ਼ ਹੋ ਗਏ, ਪਰ ਨਾਲ ਦਿਆਂ ਨੇ ਕਹਿ ਦਿੱਤਾ ਕਿ ਵੱਟੇ ਹੋਰ ਕਿਸੇ ਦੇ ਨੇ ਤੇ ਆਪਣੇ ਸੇਠ ਦੇ ਨੇ। ਸੋਨੇ ਦੇ ਵੱਟੇ ਕਿਹੜਾ ਬਣਾਉਂਦਾ ਹੋਰ, ਕਿਸੇ ਕੋਲ ਨਹੀਂ ਤੇ ਆਪਣੇ ਸੇਠ ਦੇ ਨੇ। ਹੋ ਸਕਦਾ ਹੈ ਕਿ ਕਿਸੇ ਚੋਰ ਨੇ ਚੋਰੀ ਕਰਕੇ ਕੋਈ ਲਿਆਇਆ ਹੋਵੇ ਤੇ ਇੱਥੇ ਡਿੱਗੇ ਹੋਣ। ਤੇ ਜਿਹੜਾ ਐਡਾ ਇਮਾਨਦਾਰ ਬੰਦਾ ਹੋਵੇ, ਸਾਨੂੰ ਆਪ ਕਹਿੰਦਾ ਹੋਵੇ ਕਿ ਆਪੇ ਤੋਲੋ ਤੇ ਆਪੇ ਲੈ ਜਾਓ, ਉਹਦੇ ਵੱਟੇ ਵਾਪਸ ਕਰਨੇ ਚਾਹੀਦੇ ਨੇ। ਉਹ ਤੀਜੇ ਚੌਥੇ ਦਿਨ ਵੱਟੇ ਫਿਰ ਜਾ ਕੇ ਵਾਪਸ ਦਿੱਤੇ। ਹੁਣ ਇੱਥੋਂ ਜਿਹੜੀ ਅੱਗੇ ਸਿੱਖਿਆ ਮਿਲਣੀ ਹੈ ਜੀ, ਕਹਿੰਦੇ ਉਹ ਵੱਟੇ ਲਏ ਤੇ ਉਹ ਜਿਹੜਾ ਸੇਠ ਸੀ ਨਾ, ਉਹਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਤੂੰ ਉਹ ਦੁਕਾਨ ਹੁਣ ਤੁਸੀਂ ਸੰਭਾਲੋ। ਵੱਟੇ ਫਿਰ ਫੜੇ ਤੇ ਸਾਧੂ ਕੋਲ ਚਲਾ ਗਿਆ ਕਿ ਦੱਸੋ ਹੁਣ ਮੈਂ ਕੀ ਕਰਾਂ, ਤੁਸੀਂ ਹੁਕਮ ਕੀਤਾ ਸੀ, ਮੈਂ ਤਾਂ ਸੁੱਟ ਆਇਆ, ਇਹ ਤੇ ਫਿਰ ਵਾਪਸ ਆ ਗਏ ਨੇ। ਔਰ ਉੱਥੇ ਸਾਧੂ ਨੇ ਜਿਹੜਾ ਉਪਦੇਸ਼ ਦਿੱਤਾ, ਕਹਿੰਦੇ ਸੱਚ ਹੈ ਕਿ ਦਸਾਂ ਨੌਹਾਂ ਦੀ ਜਿਹੜੀ ਕਿਰਤ ਕੀਤੀ ਹੁੰਦੀ ਹੈ ਨਾ, ਤੇ ਉਹ ਵੀ ਕਿਰਤ ਉਹ ਜਿਹਦੇ ਵਿੱਚ ਨਾਮ ਜਪ ਜਪ ਕੇ ਕੀਤੀ ਹੋਵੇ।
ਤੇ ਇਹ ਕੀਤੀ ਹੋਈ ਕਿਰਤ, ਇਹ ਆਪਣਾ ਜਿਹੜਾ ਹੱਕ ਹੈ ਨਾ, ਇਹ ਹੱਕ ਜਾਂਦਾ ਹੀ ਕਿਤੇ ਨਹੀਂ। ਔਰ ਨਾਮ ਤੋਂ ਜਿਹੜਾ ਨਾਮ ਦੀ ਕਮਾਈ ਹੈ, ਇਹ ਤੇ ਕਿਤੇ ਨੂੰ ਨਾ ਕੋਈ ਚੋਰ ਲਿਜਾ ਸਕਦਾ ਹੈ, ਨਾ ਕੋਈ ਡਾਕੂ ਲਿਜਾ ਸਕਦਾ, ਨਾ ਅੱਗ ਸਾੜ ਸਕੇ, ਨਾ ਇਹਨੂੰ ਪਾਣੀ ਡੋਬ ਸਕੇ। ਇਹ ਇਕੱਲੇ ਸੋਨੇ ਦੇ ਵੱਟੇ ਨਹੀਂ, ਇਹ ਨਾਮ ਦੀ ਕਮਾਈ ਹੈ। ਕਿਉਂਕਿ ਇੱਕ ਇੱਕ ਤਰਾਜੂ ਜਦੋਂ ਤੂੰ ਤੋਲਿਆ ਤੇ ਵਾਹਿਗੁਰੂ ਕਹਿ ਕੇ ਤੋਲਿਆ ਹੈ। ਔਰ ਸਤਿਗੁਰੂ ਜੀ ਨੇ ਅੱਜ ਕਿਰਪਾ ਕੀਤੀ, ਸਾਨੂੰ ਪਾਵਨ ਬਚਨ ਕਹੇ ਨੇ ਕਿ ਅੰਦਰ ਜਿਹੜੀ ਮੈਲ ਹੈ ਨਾ, ਇਹ ਮੈਲ ਤੂੰ ਦੂਰ ਕਰ, ਹਾਥੀ ਦੀ ਤਰ੍ਹਾਂ ਮਨ ਤਨ ਗੁਰੂ ਦੇ ਅੱਗੇ ਰੱਖ ਦੇ। ਔਰ ਇਹ ਮੈਲ ਅੰਦਰੋਂ ਜਾਣੀ ਤਾਂ ਹੀ ਹੈ, ਜਿਹਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ, ਭਰੀਐ ਮਤ ਪਾਪਾਂ ਕੈ ਸੰਗ। ਦੇਖੋ, ਪਾਪ।